ਹਾਂਜੀ ਪਿਆਰਿਓ, ਅੱਜ ਆਪਾਂ ਗੱਲ ਕਰਦੇ ਹਾਂ ਵੀ ਸਾਡੀ ਮੌਤ ਤੋਂ ਬਾਅਦ ਕੀ ਹੋਣਾ ਗਾ। ਬਹੁਤੇ ਸਾਡੇ ਬਾਬੇ ਕਹੀ ਜਾਂਦੇ ਨੇ ਵੀ ਮਤਲਬ ਮੌਤ ਤੋਂ ਬਾਅਦ ਇੱਦਾਂ ਹੋ ਜਾਣਾ, ਆਹ ਹੋ ਜਾਣਾ, ਧਮਕਾ ਹੋ ਜਾਣਾ, ਫਲਾਨਾ ਹੋ ਜਾਣਾ। ਹੋਣਾ ਹਾਣਾ ਕੁਛ ਨਹੀਂ। ਅਸੀਂ ਕੁਦਰਤ ਤੋਂ ਬਣੇ ਸੀ ਅਤੇ ਕੁਦਰਤ ਵਿੱਚ ਵੀ ਦੁਬਾਰਾ ਰਚ ਜਾਣਾ ਗਾ। ਸਾਡੇ ਨਾਮ ਗੁੰਮ ਹੋ ਜਾਣਗੇ ਅਤੇ ਸਾਨੂੰ ਬੋਡੀ ਕਹਿ ਕੇ ਬੁਲਾਇਆ ਜਾਊਗਾ। ਜਦੋਂ ਅਸੀਂ ਕਿਸੇ ਦੇ ਘਰ ਜਾਂਦੇ ਹੁੰਦੇ ਸੀਗੇ, ਅੱਗੇ ਸਾਨੂੰ ਕਿਹਾ ਜਾਂਦਾ ਸੀਗਾ ਵੀ ਰੁਕ ਜਾਓ ਯਾਰ, ਅੱਜ ਕੱਲ੍ਹ ਨੂੰ ਵਗ ਜਿਓ, ਕੋਈ ਗੱਲ ਨਹੀਂ। ਪਰ ਜਦੋਂ ਬੰਦਾ ਮਰ ਜਾਂਦਾ ਨਾ, ਅਤੇ ਉਹਦੇ ਮਰਨ ਤੋਂ ਪਿੱਛੋਂ ਫਿਰ ਤਾਂ ਉਹਦੀ ਪੁੱਛ ਲੈਂਦੇ ਆ ਜਾਣ ਸਾਰ ਰਿਸ਼ਤੇਦਾਰ ਵੀ ਸੰਸਕਾਰ ਯਾਰ ਕਦੋਂ ਕੁ ਕਰੋਗੇ, ਕਦੋਂ ਕਰਨਾ ਵੀ ਸੰਸਕਾਰ। ਅਤੇ ਘਰ ਦੇ ਮੈਂਬਰਾਂ ਤੋਂ ਬਿਨਾਂ ਕਿਸੇ ਨੂੰ ਮੌਤ ਦਾ ਕੋਈ ਖਾਸ ਦੁੱਖ ਨਹੀਂ ਹੋਣਾ। ਸਾਰੇ ਸਾਡੀਆਂ ਸਿਫਤਾਂ ਹੀ ਕਰਨਗੇ, ਬੰਦਾ ਬੜਾ ਸੀ, ਧਮਕਾ ਸੀ, ਫਲਾਨਾ ਸੀ। ਪਰ ਸਾਡੇ ਦੁਆਰਾ ਜੋੜੇ ਪੈਸੇ ਅਤੇ ਜ਼ਮੀਨ ਬਾਰੇ ਕੋਈ ਚਰਚਾ ਨਹੀਂ ਹੋਵੇਗੀ। ਸਾਰੇ ਸਾਡਾ ਸੁਭਾਅ ਡਿਸਕਸ ਕਰਨਗੇ ਅਤੇ ਪਿੰਡਾਂ ਵਾਲੇ ਤਾਂ ਮਹੀਨਾ ਕੁ ਤੱਕ ਅਤੇ ਪਰਿਵਾਰ ਵਾਲੇ ਸ਼ਾਇਦ ਤੀਜੀ ਪੀੜ੍ਹੀ ਤੱਕ ਸਭ ਨੂੰ ਭੁਲਾ ਦਿੰਦੇ ਆ। ਅਸੀਂ ਜੋ ਸਾਰੀ ਉਮਰ ਸੋਚਦੇ ਰਹਿੰਦੇ ਹਾਂ ਕਿ ਲੋਕ ਕੀ ਕਹਿਣਗੇ, ਉਹ ਸਾਡੇ ਨਾਲ ਹੀ ਮਰ ਜਾਵੇਗਾ। ਲੋਕਾਂ ਨੇ ਕੀ ਕਹਿਣਾ? ਹਾਂ, ਉਸ ਤੋਂ ਬਾਅਦ ਕੀ ਹੈ, ਲੋਕ ਕੀ ਕਹਿਣਗੇ ਕਹਿ ਕੇ ਅਸੀਂ ਆਪਣੀ ਜ਼ਿੰਦਗੀ ਨਹੀਂ ਜਿਉਂਦੇ, ਕਿਉਂਕਿ ਜੇ ਇਹ ਚੀਜ਼ਾਂ ਦੇਖਾਂਗੇ ਨਾ, ਫਿਰ ਜ਼ਿੰਦਗੀ ਜਿਉ ਨਹੀਂ ਜਾਂਦੀ। ਇਸ ਕਰਕੇ ਸੱਚ ਇਹ ਹੈ ਕਿ ਮਰਨ ਤੋਂ ਬਾਅਦ ਕੋਈ ਪਰਵਾਹ ਨਹੀਂ ਕਰਦਾ ਕਿ ਅਸੀਂ ਕਿਸ ਤਰ੍ਹਾਂ ਜ਼ਿੰਦਗੀ ਜਿਉਂਦੇ ਹਾਂ। ਸੋ ਇਹੀ ਇੱਕ ਜ਼ਿੰਦਗੀ ਹੈ ਅਤੇ ਇਹਨੂੰ ਰੱਜ ਕੇ ਜੀਓ, ਕੋਈ ਪੁਨਰ ਜਨਮ ਨਹੀਂ। ਜਿਹੜੇ ਹੁਣ ਬਾਬੇ ਕਹੀ ਜਾਂਦੇ ਨਾ ਪੁਨਰ ਜਨਮ ਕਰਕੇ ਆ ਮੁੰਡੇ ਨੇ ਜਨਮ ਦੁਬਾਰਾ ਲੈ ਲਿਆ, ਕੁੜੀ ਨੇ ਜਨਮ ਦੁਬਾਰਾ ਲੈ ਲਿਆ, ਇੱਦਾਂ ਨਾਲ ਕੋਈ ਕੁਛ ਨਹੀਂ ਹੁੰਦਾ ਭਾਈ। ਇਹ ਸਭ ਢਕਵੰਜ ਬਣਾਏ ਹੋਏ ਆ ਬਾਬਿਆਂ ਦੇ, ਠੀਕ ਹੈ ਕਿ ਨਹੀਂ? ਇਹ ਤੋਂ ਬਾਅਦ ਕੋਈ ਪੁਨਰ ਜਨਮ ਨਹੀਂ ਹੁੰਦਾ, ਕੋਈ ਜੂਨ ਨਹੀਂ ਮਿਲਦੀ। ਹੁਣ ਤੁਸੀਂ ਇੱਕ ਐਂ ਦੇਖੋ, ਜਿਹੜੇ ਬਾਬੇ ਆਪਾਂ ਫੇਸਬੁੱਕ 'ਤੇ ਦੇਖਦੇ ਹਾਂ ਨਾ, ਉਹ ਕਹਿ ਰਹੇ ਨੇ ਵੀ ਆਹ ਪੁਨਰ ਜਨਮ ਦੇ ਵਿੱਚ ਇਹ ਬੱਚੇ ਨੇ ਦੁਬਾਰਾ ਜਨਮ ਲੈ ਲਿਆ। ਯਾਰ ਉਹ ਫਿਰ ਲਾਇੰਦਾ ਅਸੀਂ ਕਹੀ ਜਾਂਦੇ ਹਾਂ ਵੀ ਚੁਰਾਸੀ ਲੱਖ ਜੂਨਾਂ ਨੇ, ਫਿਰ ਉਹ ਭੇਡ ਬੱਕਰੀ ਕਿਉਂ ਨਾ ਬਣੀ ਵੀ ਸਿੱਧਾ ਬੰਦੇ ਦੀ ਜੂਨੀ 'ਚ ਹੀ ਆ ਗਿਆ, ਫਿਰ ਤਾਂ ਫਾਇਦਾ ਕੋਈ ਨਾ ਹੋਇਆ। ਸੋ ਇਸ ਕਰਕੇ ਕੋਈ ਦੂਜੀ ਜੂਨ ਨਹੀਂ ਮਿਲਦੀ ਅਤੇ ਕੋਈ ਦੂਜਾ ਮੌਕਾ ਨਹੀਂ ਮਿਲਦਾ। ਇਹ ਵੀ ਨਹੀਂ ਹੈਗਾ ਵੀ ਆਪਾਂ ਦੁਬਾਰੇ ਜ਼ਿੰਦਗੀ ਆਪਾਂ ਨੂੰ ਮਿਲ ਜੂਗੀ ਵੀ ਹਾਂ ਦੁਬਾਰੇ ਮੌਕਾ ਮਿਲਦਾ ਗਾ ਆਪਾਂ ਨੂੰ, ਇਹ ਵੀ ਵਾਧੂ ਦੀਆਂ ਉਹੀ ਗੱਲਾਂ ਨੇ। ਅਤੇ ਇਸ ਕਰਕੇ ਨਾ ਵੀ ਇਹੀ ਆ ਜੋ ਅਸੀਂ ਹੋਣਾਗੇ, ਸਭ ਤੋਂ ਵਧੀਆ ਜ਼ਿੰਦਗੀ ਸਾਡੀ ਇਹੀ ਹੈ, ਜਿਹੜਾ ਇੱਕ ਇੱਕ ਪਲ ਆ ਨਾ ਜ਼ਿੰਦਗੀ ਦਾ, ਇਹਨੂੰ ਸੋਹਣੇ ਹੱਸ ਖੇਡ ਕੇ ਜੀਵੋ, ਜ਼ਿੰਦਗੀ ਨੂੰ ਮਾਣੋ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਓ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।